ਤੁਹਾਡਾ ਇਸ ਵੀਡੀਓ ਦੇ ਵਿੱਚ ਧੰਨਵਾਦ ਆ। ਤੇ ਆਪਾਂ ਕਾਫੀ ਵੀਡੀਓ ਜਿਹੜੀ ਜਾਣਕਾਰੀ ਪਾਉਂਦੇ ਆ ਇਟਲੀ ਦੇ ਬਾਰੇ, ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਗੱਲਾਂ ਦੇ ਬਾਰੇ। ਤੇ ਅੱਜ ਮੈਂ ਤੁਹਾਡੇ ਨਾਲ ਦੋ ਤਿੰਨ ਵੀਡੀਓ ਸਾਂਝੀਆਂ ਕਰਨ ਲੱਗਿਆ ਕਿ ਜਿਹੜੀਆਂ ਤੁਹਾਡੇ ਲਈ ਬਹੁਤ ਕੀਮਤੀ ਨੇ। ਇਹ ਨਹੀਂ ਪਤਾ ਵੀ ਕਿਹੜੇ ਉਹ ਦੇਸ਼ ਦੀਆਂ ਨੇ, ਕਿਹੜੇ ਸ਼ਹਿਰ ਪਿੰਡ ਦੀਆਂ ਨੇ, ਹੈਗੀਆਂ ਯੂਰਪ ਦੇ ਦੇਸ਼ਾਂ ਦੀਆਂ ਸਾਰੀਆਂ। ਬਾਕੀ ਤੁਸੀਂ ਦੇਖ ਕੇ ਦੱਸ ਸਕਦੇ ਹੋ ਵੀ ਵੀਡੀਓ ਕਿੱਥੇ ਦੀਆਂ ਹੋ ਸਕਦੀਆਂ। ਉਹ ਵੀਡੀਓ ਨੈੱਟ ਤੇ, ਟਿਕਟੋਕ ਤੇ ਜਾਂ ਇੰਸਟਾਗ੍ਰਾਮ ਤੇ ਆਮ ਹੀ ਘੁੰਮਦੀਆਂ ਫਿਰਦੀਆਂ ਹੁੰਦੀਆਂ, ਆਪਾਂ ਨੂੰ ਅਚਾਨਕ ਦਿਖ ਜਾਂਦੀਆਂ। ਕਈ ਵਾਰੀ ਆਪਾਂ ਪੇਜ ਨਹੀਂ ਫੋਲੋ ਕੀਤੇ ਹੁੰਦੇ ਉੱਦਾਂ ਦੇ। ਆਪਾਂ ਸਟੇਸ਼ਨ ਤੇ, ਬੱਸ ਸਟੈਂਡ ਕਿਤੇ ਵੀ ਜਾਂਦੇ ਹਾਂ, ਕੋਈ ਪਿੰਡ ਚੇਂਜ ਕਰਨਾ, ਕੋਈ ਸ਼ਹਿਰ ਚੇਂਜ ਕਰਨਾ ਹੁੰਦਾ, ਕੋਈ ਆਪਣਾ ਪੇਪਰਾਂ ਦਾ ਕੰਮ ਹੁੰਦਾ, ਬਹੁਤ ਸਾਰੇ ਕੰਮ ਹੁੰਦੇ ਨੇ, ਆਪਾਂ ਨੂੰ ਆਉਣ ਜਾਣ ਕਾਰਨ ਦਿੱਕਤ ਪਰੇਸ਼ਾਨੀ ਆਉਂਦੀ ਹੈ ਥੋੜ੍ਹੀ ਬਹੁਤੀ। ਪਰ ਆਪਣੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਕੀਮਤੀ ਹੁੰਦੀਆਂ, ਪਾਸਪੋਰਟ ਹੋ ਗਏ, ਜਿੱਦਾਂ ਕਿ ਆਪਣੇ ਕਾਗਜ਼ ਪੇਪਰ ਹੋ ਗਏ, ਪੈਸੇ ਤਾਂ ਚਲੋ ਹੁੰਦੇ ਹੀ ਕੀਮਤੀ ਆ, ਬਟੂਆ, ਪਰਸ ਅਤੇ ਆਪਣਾ ਬੈਗ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਆਪਾਂ ਨੂੰ ਜ਼ਰੂਰਤ ਆ। ਜ਼ਰੂਰੀ ਨਹੀਂ ਹੁੰਦਾ ਕਿ ਹਰ ਦੇਸ਼ ਦੇ ਵਿੱਚ ਕੋਈ ਨਾ ਕੋਈ ਬੰਦਾ ਪੂਰਾ ਸੇਫ ਆ। ਕਈ ਵਾਰੀ ਕਿਤੇ ਨਾ ਕਿਤੇ ਕੁਛ ਗੱਲਾਂ ਇੱਦਾਂ ਦੀਆਂ ਨਹੀਂ ਸੇਫ ਹੁੰਦੀਆਂ, ਆਪਾਂ ਧਿਆਨ ਭੁੱਲ ਜਾਂਦੇ ਹਾਂ, ਨਵੇਂ ਨਵੇਂ ਹੁੰਦੇ ਹਾਂ। ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਤਾਂ ਸਾਰੀਆਂ ਗੱਲਾਂ ਪਤਾ ਹੁੰਦੀਆਂ, ਪਰ ਜਿਹੜੇ ਹੈਗੇ ਨੇ ਨਵੇਂ ਬੰਦੇ, ਉਹਨਾਂ ਨੂੰ ਕਈ ਵਾਰੀ ਚੇਤਾ ਭੁੱਲ ਜਾਂਦਾ। ਹਰ ਇੱਕ ਚੀਜ਼ ਦੀ ਧਿਆਨ ਰੱਖਣ ਦੀ ਜ਼ਰੂਰਤ ਆ। ਤੇ ਆਹ ਤਿੰਨ ਵੀਡੀਓ ਤੁਸੀਂ ਦੇਖਿਓ ਅੱਗੇ, ਤੇ ਤਿੰਨ ਵੀਡੀਓ ਦੇਖਣ ਤੋਂ ਬਾਅਦ 'ਚ ਤੇ ਫਿਰ ਤੁਸੀਂ ਜਿਹੜਾ ਹੈਗਾ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਬਾਕੀ ਇੱਦਾਂ ਦੀਆਂ ਤੁਸੀਂ ਵੀਡੀਓ ਹੋਰ ਦੇਖਣ ਦੇ ਲਈ ਆਪਾਂ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹਾਂਜੀ, ਹੁਣ ਤੁਸੀਂ ਵੀਡੀਓ ਦੇਖ ਚੁੱਕੇ ਹੋ ਸਾਰੀਆਂ ਤਿੰਨੇ ਦੇ ਤਿੰਨੇ। ਤੇ ਜਦੋਂ ਵੀ ਆਪਾਂ ਕਿਤੇ ਜਾਣਾ, ਆਪਣੇ ਬੈਗ ਦਾ, ਬਟੂਏ ਦਾ ਧਿਆਨ ਰੱਖਣਾ, ਕਿਉਂਕਿ ਇੱਥੇ ਕੁੜੀਆਂ ਵੀ ਜਾਂ ਮੁੰਡੇ ਵੀ ਕਈ ਵਾਰੀ ਐਸੇ ਇੱਕ ਵਧੀਆ ਸਰੀਰ ਵਾਲੇ ਹੁੰਦੇ ਨੇ ਜਿਹੜੇ ਕਿ ਉਹ ਚੋਰੀ ਕਰਦੇ ਨੇ, ਭੀਖ ਮੰਗਦੇ ਆ। ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ ਜਦੋਂ ਮੈਂ ਬਰੇਸ਼ੀਆ ਗਿਆ ਸੀ, ਤੇ ਉੱਥੇ ਕੋਈ ਮੁੰਡਾ ਮੇਰੇ ਤੋਂ ਪੈਸੇ ਮੰਗਦਾ ਮੰਗਦਾ, ਪੈਸੇ ਉਹਨੂੰ ਦਿੱਤੇ ਆਪਾਂ ਨੇ, ਬਾਅਦ ਦੇ ਵਿੱਚ ਉਹ ਸਿਗਰਟਾਂ ਜਾ ਕੇ ਪੀਣ ਲੱਗ ਗਿਆ। ਤੇ ਮਤਲਬ ਹਰ ਇੱਕ ਬੰਦਾ ਇੱਥੇ ਜਦੋਂ ਪੌੜੀਆਂ ਥੱਲੇ ਸੌਂ ਗਿਆ, ਸੌਂ ਗਿਆ, ਤੇ ਉਹਨਾਂ ਨੂੰ ਆਦਤ ਜਿਹੀ ਪੈ ਜਾਂਦੀ ਵੀ ਚੱਲ ਛੱਡ ਪਰੇ ਯਾਰ, ਇੱਦਾਂ ਹੀ ਰਹਿੰਦੇ ਹਾਂ ਆਪਾਂ, ਹੈ ਨਾ। ਚਲੋ ਫਿਰ ਵੀ ਪਰ ਆਪੋ ਆਪਣੇ ਕਰਮ ਹੁੰਦੇ ਆ ਸਾਰਿਆਂ ਦੇ, ਪਰ ਆਪਾਂ ਨੇ ਆਪਣਾ ਧਿਆਨ ਰੱਖਣਾ ਹਰ ਚੀਜ਼ ਦੇ ਪੱਖੋਂ, ਹੈ ਨਾ। ਹੁਣ ਮੈਂ ਜਦੋਂ ਗਿਆ ਸੀ, ਮੈਂ ਬੇਪਰਵਾਹ ਜਿਹਾ ਹੋ ਕੇ ਗਿਆ ਸੀ, ਪਰ ਮੈਂ ਜਦੋਂ ਵੀਡੀਓ ਦੇਖੀ ਆ ਤੇ ਮੈਂ ਸੋਚਿਆ ਵੀ ਲੈ ਯਾਰ, ਮੈਂ ਤਾਂ ਐਂ ਫਿਰਦਾ ਸੀਗਾ। ਕਈ ਵਾਰੀ ਕੋਈ ਪਤਾ ਨਹੀਂ ਆਪਣੀ ਕੀਮਤੀ ਚੀਜ਼ ਕਦੋਂ ਨਿਕਲ ਜੇ। ਹੁਣ ਅਗਲੇ ਨੂੰ ਕੀ ਪਤਾ, ਅਗਲੇ ਨੇ ਪੈਸੇ ਕੱਢ ਕੇ ਬੈਗ ਸੁੱਟ ਦੇਣਾ, ਉਹਨੂੰ ਪਾਸਪੋਰਟ ਤੱਕ ਜਾਂ ਕੋਈ ਪੇਪਰਾਂ ਦਾ ਕੋਈ ਮਤਲਬ ਨਹੀਂ ਹੁੰਦਾ। ਇਸ ਕਰਕੇ ਕਿਤੇ ਵੀ ਜਾਂਦੇ ਹੋ, ਇਹ ਵੀਡੀਓ ਤੁਸੀਂ ਤੁਹਾਡੇ ਜਿਹੜੇ ਯਾਰ ਦੋਸਤ ਨੇ ਜਾਂ ਭੈਣਾਂ ਨੇ ਤੇ ਆਪਣੇ ਯੂਰਪ ਦੇ ਦੇਸ਼ ਵਿੱਚ ਕਿਤੇ ਵੀ ਹੈਗੇ ਨੇ, ਤੁਸੀਂ ਇਹ ਵੀਡੀਓ ਉਹਨਾਂ ਨੂੰ ਭੇਜ ਸਕਦੇ ਹੋ। ਸਿਰਫ ਦੋ ਤਿੰਨ ਜਾਣੇ, ਚਾਰ ਜਾਣੇ, ਜਿੰਨੇ ਤੁਹਾਡੇ ਕੋਲ ਹੁੰਦੇ ਨੇ। ਆਪਾਂ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨ ਨੂੰ ਤਾਂ ਨਹੀਂ ਕਹਿੰਦੇ ਹੁੰਦੇ ਫਿਲਹਾਲ, ਕਿਉਂਕਿ ਜਿਹੜੀ ਕੰਮ ਦੀ ਗੱਲ ਆ, ਹੁਣ ਜੇ ਮੇਰੇ ਚਾਰ ਪੰਜ ਬੰਦੇ ਬਾਹਰ ਨੇ, ਮੈਂ ਚਾਰ ਪੰਜਾਂ ਨੂੰ ਆਪ ਦੀ ਵੀਡੀਓ ਆਪ ਭੇਜੀ ਆ, ਹਨਾ। ਤੁਸੀਂ ਵੀ ਭੇਜ ਸਕਦੇ ਹੋ ਜਿਹੜੇ ਤੁਹਾਡੇ ਬਾਹਰ ਨੇ ਬੰਦੇ, ਤੇ ਉਹ ਆਪਣਾ ਧਿਆਨ ਰੱਖ ਸਕਣ। ਕੋਈ ਪਤਾ ਨਹੀਂ ਉੱਥੇ ਕਿਹੜੇ ਬੰਦੇ ਦੇ ਫੇਸ ਦੇ ਅੰਦਰ ਕੀ ਆ, ਕੀ ਚੀਜ਼ ਲੁਕੀ ਆ, ਕੀ ਨਹੀਂ। ਬਾਕੀ ਧੰਨਵਾਦ, ਅਗਲੀਆਂ ਵੀਡੀਓ ਆਪਾਂ ਹੋਰ ਪਾਵਾਂਗੇ ਵਧੀਆ ਵਧੀਆ ਤੇ ਜਾਣਕਾਰੀਆਂ ਲੈ ਕੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਗਰ ਤੁਹਾਨੂੰ ਚੀਜ਼ ਚੰਗੀ ਲੱਗਦੀ ਆ ਤਾਂ। ਧੰਨਵਾਦ।